ਲੇਲੇਵਾਲਾ ਦੇ ਵਿੱਚ ਕੰਮ ਰੁਕਵਾਇਆ ਗਿਆ। ਕਿਸਾਨ ਯੂਨੀਅਨ ਨੇ ਮੁਆਵਜ਼ਾ ਨਾ ਮਿਲਣ ਤੇ ਕੰਮ ਰੋਕ ਦਿੱਤਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਹ ਕੰਮ ਨੂੰ ਰੋਕ ਦਿੱਤਾ ਹੈ ਤੇ ਮੁਆਵਜ਼ਾ ਨਾ ਮਿਲਣ ਦੇ ਕਰਕੇ ਰੋਸ ਦੇ ਵਜੋਂ ਇੱਕ ਵਾਰ ਫਿਰ ਤੋਂ ਕੰਮ ਰੋਕਿਆ ਗਿਆ। ਬਠਿੰਡਾ ਦੇ ਪਿੰਡ ਲੇਲੇਵਾਲਾ ਦੇ ਵਿੱਚ ਕੰਮ ਰੁਕਵਾ ਦਿੱਤਾ ਗਿਆ।
ਹਾਂਜੀ, ਕੀ ਮਸਲਾ ਸੀ ਅੱਜ, ਕੀ ਗੱਲਬਾਤ ਹੋਈ?
ਮਸਲਾ ਤਾਂ ਦੇਖੋ, ਇਹ ਦੋ ਹਜ਼ਾਰ ਉੱਨੀ ਤੋਂ ਚੱਲ ਰਿਹਾ, ਗੈਸ ਪਾਈਪਲਾਈਨ ਜਿਹੜੀ ਪੈ ਰਹੀ ਹੈ। ਦੋ ਹਜ਼ਾਰ ਉੱਨੀ ਤੋਂ ਲਗਾਤਾਰ ਅਸੀਂ ਵਿਰੋਧ ਕਰਦੇ ਤੁਰੇ ਆ ਰਹੇ ਹਾਂ। ਵਿਰੋਧ ਕਰਦੇ ਕਰਦੇ ਇਦੋਂ ਦੋ ਸਾਲ ਪਹਿਲਾਂ ਪੰਦਰਾਂ ਮਈ ਨੂੰ ਇੱਕ ਲਿਖਤੀ ਸਮਝੌਤਾ ਕੀਤਾ ਹੈ, ਜਿਹਦੇ ਵਿੱਚ ਚੌਵੀ ਲੱਖ ਪ੍ਰਤੀ ਏਕੜ ਦਾ ਮੁਆਵਜ਼ਾ ਕਿਸਾਨ ਨੂੰ ਦੇਣਾ ਹੈ, ਜਿਹੜਾ ਕੰਪਨੀ ਆਪ ਮੰਨ ਕੇ ਆਈ ਹੋਈ ਹੈ। ਸੱਠ ਲੱਖ ਦਾ ਉਹਨਾਂ ਨੇ ਆਪਦੇ ਹਿਸਾਬ ਨਾਲ ਕੀਮਤ ਪਾ ਕੇ ਏਕੜ ਦੀ, ਉਹਦਾ ਚਾਲੀ ਪਰਸੈਂਟ ਕਿਸਾਨ ਨੂੰ ਦੇਣਾ, ਜਿਹੜਾ ਚੌਵੀ ਲੱਖ ਬਣਦਾ ਹੈ। ਕਿਸਾਨਾਂ ਨੇ ਤਾਂ ਉਹੀ ਮੰਨ ਲਿਆ। ਕਿਸਾਨਾਂ ਨੇ ਆਪ ਦੀ ਮੂੰਹ ਮੰਗੀ ਕੀਮਤ ਤਾਂ ਮੰਗੀ ਨਹੀਂ, ਉਹ ਵੀ ਲਾਗੂ ਨਹੀਂ ਕਰ ਰਹੇ, ਉਹਦੇ 'ਚ ਵੀ ਧੋਖਾ ਕਰ ਰਹੇ ਆ। ਉਹਦੇ ਚੋਂ ਵੀ ਉਦੋਂ ਬਾਅਦ ਹਾਈ ਕੋਰਟ ਨੇ ਵੀ ਆਰਡਰ ਕਰਤੇ। ਆਰਡਰ ਕਰਕੇ ਬਠਿੰਡਾ ਡੀਸੀ ਨੂੰ ਪਾਵਰਾਂ ਦੇ ਦਿੱਤੀਆਂ। ਬਠਿੰਡਾ ਡੀਸੀ ਨੇ ਉਹਨਾਂ ਪਾਵਰਾਂ ਨੂੰ ਵਰਤੋਂ ਕਰਦੇ ਹੋਏ ਆਰਡਰ ਜਾਰੀ ਕਰਤੇ। ਆਰਡਰ ਜਾਰੀ ਇੱਕ ਪੰਜ ਬੰਦਿਆਂ ਦੇ ਹੋ ਗਏ, ਇੱਕ ਪਚਵੰਜਾ ਬੰਦਿਆਂ ਦੇ ਹੋ ਗਏ, ਤੇ ਲਗਭਗ ਚਾਰ ਪੰਜ ਸੌ ਦੀ ਸਾਡੀ ਅਰਜ਼ੀ ਦਿੱਤੀ ਹੋਈ ਹੈ ਜਿਹੜੀਆਂ ਕਿ ਬਾਕੀ ਨੇ। ਉਹ ਆਰਡਰਾਂ ਨੂੰ ਇੱਕ ਬੰਦੇ ਨੂੰ ਸਾਡੇ ਨੂੰ ਚੌਵੀ ਲੱਖ ਦੇ ਵੀ ਦਿੱਤਾ ਚੇਤਨ ਸਿੰਘ ਨੂੰ। ਇਹ ਤੋਂ ਬਿਨਾਂ ਜਿਹੜਾ ਚਾਰ ਬੰਦਿਆਂ ਦਾ ਹੋਰ ਸੀ ਚੌਵੀ ਲੱਖ, ਉਹ ਜਮ੍ਹਾਂ ਵੀ ਕਰਾਤਾ ਸੀ ਡੀਸੀ ਦੇ ਖਾਤੇ 'ਚ, ਉਹ ਵਾਪਸ ਲੈ ਕੇ ਚੱਕ ਕੇ ਐਂ ਬਾਰ-ਬਾਰ ਧੋਖਾ ਕਰਦੇ ਆ। ਪਹਿਲਾਂ ਇਹ ਚਾਰ ਦਿਨ ਪਹਿਲਾਂ ਇੱਥੇ ਕੰਮ ਚਲਾਉਣ ਆਏ ਸੀ, ਉਦੋਂ ਅਸੀਂ ਵਿਰੋਧ ਕੀਤਾ ਹੈ, ਉਦੋਂ ਕੰਮ ਬੰਦ ਕਰਤਾ ਕੇਰਾਂ। ਅੱਜ ਫੇਰ ਅਸੀਂ ਵਕਤੀ ਤੌਰ ਤੇ ਉਹ ਕਹਿੰਦੇ ਵੀ ਅਸੀਂ ਕੰਮ ਬੰਦ ਕਰਦੇ ਆਂ। ਸਾਡਾ ਮਤਲਬ ਅਸੀਂ ਓਨਾ ਚਿਰ ਕੰਮ ਨਹੀਂ ਚੱਲਣ ਦਿੰਦੇ। ਜੇ ਇੱਥੇ ਕੋਈ ਮਾੜੀ ਮੋਟੀ ਧੋਖਾਧੜੀ ਕਰਨਗੇ ਉਹ, ਆਉਣ ਵਾਲੇ ਦਿਨਾਂ ਦੇ ਸਾਡੇ ਕੋਲ ਵੀਹ ਨਾੜਾਂ ਉਹਨਾਂ ਦੀਆਂ, ਕਿਉਂਕਿ ਲੋਕਾਂ ਨਾਲ ਵੈਰ ਪਾ ਕੇ ਇਹ ਇੱਥੇ ਕੰਪਨੀਆਂ ਚੱਲ ਨਹੀਂ ਸਕਦੀਆਂ। ਇਹ ਤਾਂ ਉਹੇ ਜਿਹੀ ਗੱਲ ਆ ਜਿਵੇਂ ਸਾਡੇ ਪੰਜਾਬੀ ਦੀ ਕਹਾਵਤ ਆ ਵੀ ਮਗਰਮੱਛ ਨਾਲ ਵੈਰ ਪਾ ਕੇ ਸਮੁੰਦਰ 'ਚ ਰਿਹਾ ਨਹੀਂ ਜਾ ਸਕਦਾ। ਲੋਕਾਂ ਨਾਲ ਵੈਰ ਪਾ ਕੇ ਇਹ ਕੰਪਨੀਆਂ ਇੱਥੇ ਵਿਕਸਿਤ ਨਹੀਂ ਹੋ ਸਕਦੀਆਂ।
ਹੁਣ ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ?
ਹੁਣ ਉਹ ਗੱਲਬਾਤ ਇਹ ਹੋਈ ਆ ਵੀ ਵੀਹ ਤਰੀਕ ਤੋਂ, ਕਿਉਂਕਿ ਉਧਰ ਹਾਈ ਕੋਰਟ 'ਚ ਕੇਸ ਹੈ, ਵੀਹ ਤਰੀਕ ਨੂੰ ਇਹਦਾ ਮਸਲੇ ਦਾ ਹੱਲ ਕਰ ਦਿਆਂਗੇ ਅਸੀਂ, ਤੇ ਕੰਮ ਬੰਦ ਕਰਤਾ।
ਇਹ ਮੀਟਿੰਗ ਇਹ ਮੀਟਿੰਗ ਆ ਜਾਂ ਇਸ ਤਰ੍ਹਾਂ ਦੀ ਗੱਲਬਾਤ ਹੈ ਤਾਂ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਵੀ ਕਾਫੀ ਵਾਰੀ ਹੋ ਗਈ।
ਦੇਖੋ, ਇਹ ਤਾਂ ਚੱਲਦੀਆਂ ਹੁੰਦੀਆਂ, ਵੇਖੋ ਜੰਗਾਂ ਵੀ ਚੱਲਦੀਆਂ, ਨਾਲ ਗੱਲਬਾਤਾਂ ਵੀ ਚੱਲਦੀਆਂ, ਚੱਲੀ ਜਾਣਾ, ਸੰਘਰਸ਼ ਵੀ ਚੱਲੀ ਜਾਊਗਾ, ਗੱਲਬਾਤਾਂ ਵੀ ਚੱਲੀ ਜਾਣਗੀਆਂ। ਉਹ ਕਿੰਨਾ ਕੁ ਚਿਰ ਲੋਕਾਂ ਨਾਲ ਧੋਖਾ ਕਰਨਗੇ? ਇਹ ਬਾਰ-ਬਾਰ ਧੋਖਾ ਕਰਦੇ ਆ, ਗੱਲ ਕਰਕੇ ਮੁੱਕਰਦੇ ਆ, ਲੋਕਾਂ 'ਚ ਹੋਰ ਸਾਫ਼ ਨੰਗੇ ਹੋਈ ਜਾਂਦੇ। ਅਸੀਂ ਲੋਕਾਂ 'ਚ ਨੰਗੇ ਕਰਨੇ ਆ, ਲੋਕਾਂ ਨੂੰ ਦੱਸ ਰਹੇ ਆ, ਲੋਕਾਂ ਦੀ ਵੱਡੀ ਗਿਣਤੀ ਜੋੜ ਰਹੇ ਆ। ਜਦੋਂ ਵੱਡੀ ਗਿਣਤੀ ਜੁੜ ਗਈ, ਫਿਰ ਸਾਰੀ ਲੋਕ ਪਕਾਉਣ ਵੀ ਲੱਗ ਜਾਣਗੇ ਆਪਦੀ।
ਅਗਲਾ ਕੀ ਸੰਘਰਸ਼ ਹੈ?
ਅਗਲਾ ਸਾਡਾ ਸੰਘਰਸ਼ ਜਾਰੀ ਰਹੂ।
ਹਾਂ ਸਰ, ਕੀ ਗੱਲਬਾਤ ਹੋਈ ਅੱਜ, ਕੀ ਮਸਲਾ ਸੀ?
ਇਹ ਅ, ਮਾਨਯੋਗ ਹਾਈ ਕੋਰਟ ਜੀ ਦੇ ਹੁਕਮਾਂ ਦੇ ਸੰਬੰਧ ਦੇ ਵਿੱਚ ਸਾਡੀ ਇੱਥੇ ਬਠਿੰਡਾ ਪੁਲਿਸ ਦੀ ਡਿਊਟੀ ਲੱਗੀ ਸੀਗੀ ਇੱਥੇ, ਅ, ਜਿਹਦੇ ਵਿੱਚ ਲੇਲੇਵਾਲਾ ਪਿੰਡ ਦੇ ਵਿੱਚ ਇੱਕ ਅ, ਗੈਸ ਪਾਈਪਲਾਈਨ ਦਾ ਇਸ਼ੂ ਜੋ ਕਾਫੀ ਦੇਰ ਲੰਬੇ ਸਮੇਂ ਤੋਂ ਚੱਲ ਰਿਹਾ, ਉਸ ਸੰਬੰਧ ਦੇ ਵਿੱਚ ਅੱਜ ਸਾਡੀ ਲਾਅ ਐਂਡ ਆਰਡਰ ਡਿਊਟੀ ਸੀਗੀ, ਜਿਹਦੇ ਵਿੱਚ ਅਸੀਂ ਅੱਜ ਅ, ਚਾਰ ਦੇ ਕਰੀਬ ਜਿਹੜੇ ਹੈਗੇ ਨਾ ਸਾਡੇ ਡੀਐਸਪੀ ਸਾਹਿਬਾਨ, ਦੋ ਐਸਪੀ ਸਾਹਿਬ ਤੇ ਨਾਲ ਯੂਨਿਟ ਇੰਚਾਰਜਸ, ਐਸਐਚਓ ਸਾਹਿਬਾਨ, ਸੀਏ ਇੰਚਾਰਜ, ਸਾਡੇ ਕਰੀਬ ਅ, ਚਾਰ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਆ। ਸੋ ਮੇਨ ਪਰਪਸ ਸਾਡਾ ਡਿਪਲੋਇਮੈਂਟ ਦਾ ਹੈਗਾ ਕਿ ਜਿਹੜੀ ਲਾਅ ਐਂਡ ਆਰਡਰ ਸਥਿਤੀ ਨੂੰ ਬਹਾਲ ਰੱਖਣਾ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈਗੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਇਹ ਇਹ ਮੰਨ ਲਓ ਜਿਹੜੀ ਕਿਸਾਨਾਂ ਨਾਲ ਗੱਲ ਹੋਈ ਸੀ, ਕਹਿੰਦੇ ਸੀ ਮੀਟਿੰਗਾਂ ਪਹਿਲਾਂ ਵੀ ਹੋਈਆਂ ਨੇ ਜੀ, ਉਹਦਾ ਕੀ ਕਾਰਨ ਹੈ?
ਅ, ਜ- ਇਹਦੇ ਵਿੱਚ ਕੋਈ ਪਹਿਲਾਂ ਕੰਪਨਸੇਸ਼ਨ ਨੂੰ ਲੈ ਕੇ ਕੁਝ ਇਸ਼ੂ ਹੈਗਾ ਕਿਸਾਨ ਕਿਸਾਨਾਂ ਦਾ ਤੇ ਨਾਲ ਅ, ਪੈ- ਗੈਸ ਪਾਈਪਲਾਈਨ ਦੇ ਜਿਹੜੇ ਅਧਿਕਾਰੀਆਂ ਦਾ। ਸੋ ਉਸ ਸੰਬੰਧ ਦੇ ਵਿੱਚ ਸਾਡੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਆਏ ਹੋਏ ਨੇ। ਸੋ ਵੀ ਆਰ ਟਰਾਈਂਗ ਕਿ ਇਹ ਜਿਹੜਾ ਮਸਲਾ ਹੈਗਾ, ਗੱਲਬਾਤ ਰਾਹੀਂ ਇਹਨੂੰ ਰਿਜ਼ੋਲਵ ਕਰ ਲਿਆ ਜਾਵੇ।